ਉਹ ਬੇੜਾ ਗਰਕ ਹੋ ਜਾ ਆ, ਤੀ ਬਲਦੀ ਆ ਪੰਜ ਸਾਲ ਬਾਅਦ ਖਾ ਕੇ ਦੇਸ਼ ਨੂੰ।
ਅੱਜ ਰਾਜਨਾਥ ਆ ਰਿਹਾ ਤੇ ਭਾਜਪਾ ਦਾ ਵਿਰੋਧ ਕਰਨ ਆਏ ਅਸੀਂ। ਇਹਨਾਂ ਨੂੰ ਇੱਕ ਵੀ ਵੋਟ ਨਹੀਂ ਪਾਉਣ ਦੇਣੀ, ਇੱਕ ਵੀ ਸੀਟ ਪੰਜਾਬ ਦੇ ਵਿੱਚੋਂ ਭਾਜਪਾ ਨਹੀਂ ਜਿੱਤੂਗੀ। ਇਹਨਾਂ ਦੀਆਂ ਇਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਜ਼ਬਤ ਹੋਣੀਆਂ ਨੇ ਬਹੁਤ ਬੁਰੀ ਤਰ੍ਹਾਂ ਨਾਲ। ਦਾ ਵੀ ਚਾਰ ਤਰੀਕ ਨੂੰ ਰਵਨੀਤ ਬਿੱਟੂ ਕਹਿੰਦਾ ਦੇਖੂੰਗਾ, ਉਹਨੂੰ ਵੀ ਦੁਨੀਆ ਦੇਖੂਗੀ ਵੀ ਚਾਰ ਤਰੀਕ ਨੂੰ ਉਹਦੀ ਜ਼ਮਾਨਤ ਜਿਹੜੀ ਜ਼ਬਤ ਹੋਣੀ ਹੈ। ਦਗੜਬਾਜ਼ ਆ ਜਿਹੜਾ ਪਾਰਟੀਆਂ ਬਾਜ਼ੀਆਂ ਬਦਲਦਾ ਫਿਰਦਾ ਹੈ।
Khanna dana mandi ਵਿੱਚ ਅੱਜ ਇੱਕ ਪਾਸੇ ਕੇਂਦਰੀ ਰੱਖਿਆ ਮੰਤਰੀ rajnath singh ਫ਼ਤਹਿ ਰੈਲੀ ਕਰ ਰਹੇ ਸਨ, ਤਾਂ ਦੂਜੇ ਪਾਸੇ ਕਿਸਾਨ ਤੇ ਕਿਸਾਨ ਜਥੇਬੰਦੀਆਂ rajnath singh ਨੂੰ ਸਵਾਲ ਕਰਨ ਤੇ ਜਵਾਬ ਮੰਗਣ ਪਹੁੰਚ ਗਈਆਂ। ਹਾਲਾਂਕਿ ਸੁਰੱਖਿਆ ਦੇ ਮੱਦੇਨਜ਼ਰ ਤੈਨਾਤ ਭਾਰੀ ਪੁਲਿਸ ਬਲ ਨੇ ਕਿਸਾਨਾਂ ਨੂੰ ਰਸਤੇ ਵਿੱਚ ਹੀ ਰੋਕ ਲਿਆ, ਜਿਸ ਤੋਂ ਬਾਅਦ ਮਾਹੌਲ ਗਰਮਾਂਦਾ ਨਜ਼ਰ ਆਇਆ। ਕਿਸਾਨ rajnath singh ਨੂੰ ਮਿਲਣਾ ਤੇ ਸਵਾਲ ਕਰਨਾ ਚਾਹੁੰਦੇ ਸਨ, ਪਰ ਪੁਲਿਸ ਨੇ ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ, ਜਿਸ ਤੋਂ ਨਾਰਾਜ਼ ਕਿਸਾਨਾਂ ਨੇ ਨਾਅਰੇਬਾਜ਼ੀ ਕੀਤੀ ਤੇ ਰੋਸ ਦਾ ਪ੍ਰਗਟਾਵਾ ਕੀਤਾ।
ਲੋਕਾਂ ਨੇ ਨਾ ਇੱਥੇ ਇਕੱਠ ਕਰਕੇ ਆਹ ਲੋਕਤੰਤਰ ਚੁਣਿਆ ਤਾਂ ਬਈ ਤਾਂ ਕਿ ਪੰਜ ਸਾਲ ਬਾਅਦ ਇਹਨਾਂ ਨੂੰ ਬਦਲ ਦਿਆ ਕਰੀਏ। ਮੈਂ ਕਹਿੰਦਾ ਜਿਹੜਾ ਪਹਿਲਾਂ ਘਰਾਣਾ ਵਾਲਾ ਰਾਜ ਤਾਂ ਨਾ, ਉਹ ਬਹੁਤ ਵਧੀਆ ਤਾ। ਉਹ ਇੱਕ ਵਾਰ ਰੱਜ ਜਾਂਦੇ ਤੇ ਰੱਜ ਕੇ ਫਿਰ ਉਹ ਸਾਰੇ ਇਨਸਾਫ ਕਰਦੇ ਤੇ ਉਹਨਾਂ ਨੂੰ ਪਤਾ ਤਾਂ ਮੇਰਾ ਪੁੱਤ ਵੀ ਰਾਜਾ, ਮੇਰਾ ਪੋਤਾ ਵੀ ਰਾਜਾ, ਮੇਰਾ ਪੜੋਤਾ ਵੀ ਰਾਜਾ। ਉਹ ਬੇੜਾ ਗਰਕ ਹੋ ਜਾ ਆ, ਤੀ ਬਲਦੀ ਆ ਪੰਜ ਸਾਲ ਬਾਅਦ ਖਾ ਕੇ ਦੇਸ਼ ਨੂੰ ਗਰਕ ਕਰਤਾ ਇਹਨਾਂ ਨੇ ਸਾਡਾ ਦੇਸ਼। ਔਰ ਹੁਣ ਸਾਨੂੰ ਮਿਲਣ ਵੀ ਨਹੀਂ ਦਿੰਦੇ ਯਾਰ ਡਿਪਟੀ ਸਾਹਿਬ। ਨਹੀਂ, ਮੈਂ ਤਾਂ ਮਰਨਾ ਅੱਜ।
ਸਾਰੇ ਸਾਨੂੰ ਮਾੜਾ ਮਿਲ ਲੈਣ ਤੋਂ, ਕੋਈ ਚੱਕਰ ਨਹੀਂ, ਕੁਐਸਚਨ ਹੀ ਕਰਨੇ ਅਸੀਂ, ਹੋਰ ਤਾਂ ਕੁਛ ਨਹੀਂ।
ਨਹੀਂ ਨਹੀਂ, ਡਿਪਟੀ ਸਾਹਿਬ ਨਹੀਂ। ਮੈਨੂੰ ਮੇਰੀ ਗੱਲ ਸੁਣੋ, ਮੈਂ ਗੱਲੇ ਹੀ ਕਰਨੀ ਹੈ ਯਾਰ, ਮੇਰੇ ਨਾਲ ਚੱਲੋ ਤੁਸੀਂ।
ਦੇਖੋ ਸਾਰੇ ਪਟਿਆਲੇ ਦੀ ਮਹਾਰਾਣੀ ਪਰਨੀਤ ਦੇ ਬੰਦਿਆਂ ਧੱਕੇ ਨਾਲ ਸਾਡੇ ਹੁਣ ਫੇਰ ਇੱਕ ਕਿਸਾਨ ਮਾਰਤਾ।
ਤੇ ਵਿਰੋਧ ਕਿਹਨਾਂ ਦਾ ਕੀਤਾ ਜਾ ਰਿਹਾ ਜੀ?
ਜਿਹੜੇ ਜੀ ਕਾਲੇ ਕਾਨੂੰਨ ਕਰੇ ਹੋਏ ਨੇ, ਇੱਕ ਸਾਡਾ ਸਾਢੇ ਸੱਤ ਸੌ ਕਿਸਾਨ ਦਿੱਲੀ ਦੇ ਵਿੱਚ ਸ਼ਹੀਦ ਹੋਇਆ, ਹੁਣ ਫੇਰ ਇਹਨਾਂ ਨੇ ਅਤਰੂ ਗੈਸ ਦੇ ਗੋਲਿਆਂ ਨਾਲ ਫੇਰ ਸ਼ੁਭ ਕਰਨ ਸ਼ਹੀਦ ਕੀਤਾ। ਉਹਦੇ ਕਰਕੇ ਅਸੀਂ ਇੱਥੇ ਅੱਜ ਵਿਰੋਧ ਕਰਨ ਆਏ ਆ। ਇਹ ਸਾਨੂੰ ਦਿੱਲੀ ਵੜਨ ਨਹੀਂ ਦਿੰਦੇ, ਸਾਡੀ ਰਾਜਧਾਨੀ ਆ ਪੰਜਾਬ ਦੀ। ਇਹ ਸਾਡੇ ਹੁਣ ਕਿਹੜੇ ਹੱਕ ਨਾਲ ਵੋਟਾਂ ਮੰਗਣ ਆਏ ਨੇ ਇੱਥੇ?
ਕਿਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਜੀ?
ਇਹ ਅੱਜ ਰਾਜਨਾਥ ਆ ਰਿਹਾ ਤੇ ਭਾਜਪਾ ਦਾ ਵਿਰੋਧ ਕਰਨ ਆਏ ਆ ਅਸੀਂ।
ਤੇ ਅੱਗੇ ਪੁਲਿਸ ਵਾਲੇ ਵੀ ਕੋਈ ਰੋਕ ਰਹੇ ਨੇ ਤੁਹਾਨੂੰ?
ਰੋਕਣ ਕੋਈ ਗੱਲ ਨਹੀਂ, ਉਹਨਾਂ ਦੀ ਜੌਬ ਆ, ਸਾਡੀ ਜੌਬ ਆ, ਅਸੀਂ ਆਪਣੇ ਹੱਕਾਂ ਲਈ ਖੜੇ ਆ।
ਆਉਣ
ਸ਼ਾਂਤਮਈ ਸਾਡਾ ਧਰਨਾ ਹੈ, ਸ਼ਾਂਤਮਈ ਅਸੀਂ ਪ੍ਰਦਰਸ਼ਨ ਕਰਨਾ।
ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦਾ ਆਪਣਾ ਤੁਹਾਡਾ ਸੰਘਰਸ਼ ਰਹੇਗਾ?
ਇਹਨਾਂ ਨੂੰ ਇੱਕ ਵੀ ਵੋਟ ਨਹੀਂ ਪਾਉਣ ਦੇਣੀ, ਇੱਕ ਵੀ ਸੀਟ ਪੰਜਾਬ ਦੇ ਵਿੱਚੋਂ ਭਾਜਪਾ ਨਹੀਂ ਜਿੱਤੂਗੀ।
ਤੇ ਜਿਸ ਤਰ੍ਹਾਂ ਦਾਅਵਾ,
ਇਹਨਾਂ ਦੀਆਂ ਇਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਜ਼ਬਤ ਹੋਣੀਆਂ ਨੇ ਬਹੁਤ ਬੁਰੀ ਤਰ੍ਹਾਂ ਨਾਲ।
ਜਿਸ ਤਰ੍ਹਾਂ ਕਿਸਾਨਾਂ ਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਕਈ।
ਦੇ ਲੈਣ, ਕੋਈ ਗੱਲ ਨਹੀਂ, ਧਮਕੀਆਂ ਤੋਂ ਅੱਗੇ ਕਿਤੇ ਡਰਦੇ ਆ ਕਿਸਾਨ? ਇੱਥੋਂ ਹੀ ਅਸੀਂ ਇੱਥੇ ਦੀ ਪੰਜਾਬ ਦੇ ਵਸਿੰਦੇ ਆ ਅਸੀਂ। ਅਸੀਂ ਦਿੱਲੀ ਦੀ ਹਕੂਮਤ ਤੋਂ ਡਰਨੇ ਵਾਲੇ ਨਹੀਂ, ਅਸੀਂ ਆਪਣੇ ਹੱਕ ਲੈਣੇ ਵਾਲੇ ਆ, ਉਹ ਵੀ ਸ਼ਾਂਤਮਈ ਢੰਗ ਨਾਲ। ਅਸੀਂ ਕੋਈ ਹੁੱਲੜਬਾਜ਼ੀ ਵਾਲੇ ਨਹੀਂ ਹੈਗੇ, ਪੜ੍ਹੇ ਲਿਖੇ ਐਜੂਕੇਟਡ ਆ। ਉਹ ਜਿਵੇਂ ਬੋਲਦਾ ਵੀ ਚਾਰ ਤਰੀਕ ਨੂੰ ਰਵਨੀਤ ਬਿੱਟੂ ਕਹਿੰਦਾ ਦੇਖੂੰਗਾ, ਉਹਨੂੰ ਵੀ ਦੁਨੀਆ ਦੇਖੂਗੀ ਵੀ ਚਾਰ ਤਰੀਕ ਨੂੰ ਉਹਦੀ ਜ਼ਮਾਨਤ ਜਿਹੜੀ ਜ਼ਬਤ ਹੋਣੀ ਹੈ। ਉਹ ਦਗੜਬਾਜ਼ ਆ ਜਿਹੜਾ ਪਾਰਟੀਆਂ ਬਾਜ਼ੀਆਂ ਬਦਲਦਾ ਫਿਰਦਾ।
ਕੀ ਨਾਮ ਤੁਹਾਡਾ ਜੀ?
ਹਾਂਜੀ ਹਾਂਜੀ, ਮੇਰਾ ਨਾਮ ਮੇਜਰ ਸਿੰਘ ਆ ਜੀ।
ਅੱਜ ਕਿਉਂ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ?
ਇਹ ਜੀ ਜਿਹੜੇ ਸਾਡੇ ਹੁਣ ਵੋਟਾਂ ਮੰਗਣ ਆਏ ਨੇ ਇੱਥੇ, ਠੀਕ ਆ, ਜਦੋਂ ਸਾਡੇ ਹੱਕਾਂ ਦੀ ਗੱਲ ਆਈ ਤੇ ਸੰਭੂ ਬੈਰੀਅਰ ਸਾਨੂੰ ਨਹੀਂ ਟੱਪਣ ਦਿੱਤਾ ਸੀ, ਇਹਨਾਂ ਨੂੰ ਪੰਜਾਬ 'ਚ ਕਿਉਂ ਵੜਨ ਦਈਏ? ਸਾਡਾ ਪੰਜਾਬ ਆ, ਜੇ ਦਿੱਲੀ ਇਹਨਾਂ ਦੀ ਆ। ਹਾਲਾਂਕਿ ਦਿੱਲੀ ਨੂੰ ਦਿੱਲੀ ਜੇ ਅੱਜ ਦਿੱਲੀ ਆ ਤਾਂ ਸਾਡੀ ਬਦੌਲਤ ਆ, ਦਸਤਾਰਾਂ ਦੇ ਦਾੜ੍ਹੀਆਂ ਦੇ ਬਦੌਲਤ ਆ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਕਰਕੇ ਦਿੱਲੀ ਲਈ ਹੋਈ ਆ। ਇਹ ਇਹ ਅੱਜ ਭੁੱਲ ਗਏ।
ਅੱਜ ਕਿਸ ਦਾ ਵਿਰੋਧ ਕਰ ਰਹੇ ਹੋ ਤੁਸੀਂ?
ਅਸੀਂ ਜੀ ਅਸੀਂ ਜੀ bjp ਦਾ ਵਿਰੋਧ ਕਰਦੇ ਹਾਂ। rajnath singh ਇੱਥੇ ਆਇਆ ਵੋਟਾਂ ਮੰਗਣ, ਅਸੀਂ ਉਹਦਾ ਵਿਰੋਧ ਕਰਨ ਆਏ ਹਾਂ।
ਜਿਵੇਂ ਰਾਜਨਾਥ
ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ, ਮੰਗ ਜਿਹੜੇ ਕਿਸਾਨਾਂ ਦੇ ਨਾਲ ਧੱਕਾ
ਮੰਗ ਕੀ ਕਰਦੇ ਹੋ ਜੀ?
ਸਾਡੇ ਜੀ
ਹੋਇਆ, ਜਿਹੜਾ ਕਿਸਾਨਾਂ ਨਾਲ ਧੱਕਾ ਹੋਇਆ ਸੰਭੂ ਬੈਰੀਅਰ ਤੇ, ਅਸੀਂ ਅੱਜ ਉਹਦਾ ਜਵਾਬ ਮੰਗਣ ਆਏ ਹਾਂ ਵੀ।
ਸੰਯੁਕਤ ਕਿਸਾਨ ਮੋਰਚੇ ਦੇ ਗਿਆਰਾਂ ਸਵਾਲ ਨਹੀਂ ਸਾਡੇ ਦਿੱਤੇ ਹੋਏ।
ਹਾਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਆਏ ਹਾਂ ਬਲਾਕ। ਹਾਂਜੀ,
ਠੀਕ ਹੈ ਜੀ, ਮੈਂ ਕੁਲਵਿੰਦਰ ਸਿੰਘ ਪੂਰਬਾ, ਬਲਾਕ ਪ੍ਰਧਾਨ ਸਮਰਾਲਾ। ਸਾਡੇ ਜਿਵੇਂ ਗਿਆਰਾਂ ਸਵਾਲ ਨੇ ਭਾਜਪਾ ਨੂੰ ਦਿੱਤੇ ਹੋਏ, ਹਰੇਕ ਦਾ ਅਸੀਂ ਸ਼ਾਂਤਮਈ ਤਰੀਕੇ ਨਾਲ ਇਹਨਾਂ ਤੋਂ ਸਵਾਲ ਪੁੱਛਦੇ ਹਾਂ, ਪਰ ਸਾਡੇ ਜਵਾਬ ਨਹੀਂ ਦਿੰਦੇ।
ਜਿਸ ਤਰ੍ਹਾਂ ਪੁਲਿਸ ਨੇ ਤੁਹਾਨੂੰ ਰੋਕ ਲਿਆ ਉਰੇ ਪੁਲਿਸ ਨੇ ਜੀ,
ਦੇਖੋ, ਇਹ ਤਾਂ ਇਹਨਾਂ ਦਾ ਦੇਖੋ, ਪੰਜਾਬ ਦੇ ਵਿੱਚ ਜੇ ਇਹ ਹਾਲ ਹੁੰਦਾ, ਠੀਕ ਨਹੀਂ ਗੱਲ। ਹੁਣ ਸਾਨੂੰ ਦਿੱਲੀ ਜਾਂਦਿਆਂ ਰੋਕਿਆ, ਔਰ ਸਾਨੂੰ ਪੰਜਾਬ ਖੁਦ ਸਾਡੀ ਮੰਡੀ ਹੈ।
ਦੂਜੇ ਸੂਬਿਆਂ ਦੀ ਪੁਲਿਸ ਵੀ ਲਾਈ ਗਈ ਤੁਹਾਡੇ ਉੱਪਰ, ਦੂਜੇ ਸੂਬਿਆਂ ਤੋਂ ਵੀ ਪੁਲਿਸ।
ਉਹੀ ਤਾਂ ਗੱਲ ਕਰਦੇ ਹਾਂ ਵੀ ਪੰਜਾਬ ਦਾ ਐਡਾ ਕੀ ਕਸੂਰ ਹੋ ਗਿਆ, ਦੱਸਣਾ ਤਾਂ ਸਹੀ।
ਤਸ਼ੱਦਦ ਹੁੰਦਾ ਯਾਰ ਸਾਡੇ ਤੇ ਬਹੁਤ ਜ਼ਿਆਦੇ।
ਜਦੋਂ ਅਸੀਂ ਦਿੱਲੀ ਨੂੰ ਜਾਂਦੇ ਹਾਂ, ਜਦੋਂ ਕਿੱਲਾ ਠੋਕਦੇ ਨੇ। ਹੁਣ ਜਦ ਉਰੇ ਆਇਆ, ਅਸੀਂ ਸਵਾਲ ਪੁੱਛਣੇ, ਸ਼ਾਂਤਮਈ ਪੁੱਛਣੇ ਆ, ਕੋਈ ਹੁੱਲੜਬਾਜ਼ੀ ਨਹੀਂ ਕਰਦੇ, ਕੋਈ ਉਹਦਾ ਕੋਈ ਧੱਕਾ ਮੁੱਕੀ ਨਹੀਂ ਕਰਦੇ, ਸ਼ਾਂਤਮਈ ਰਹਾਂਗੇ, ਸ਼ਾਂਤਮਈ ਸਾਨੂੰ ਸਵਾਲ ਪੁੱਛਣ ਦਿੱਤੇ ਜਾਣ।